novel ਮਕਾਨ ਨੰਬਰ 21, ਭਾਗ ਦੂਸਰਾ। ਨਵੇਂ ਦਿਨ ਦੀ ਸ਼ੁਰੂਆਤ ਹੁੰਦੀ ਹੈ। ਮੁਰੀਦ ਅੱਜ ਸਮੇਂ ਤੋਂ ਪਹਿਲਾਂ ਹੀ ਡਾਕਖਾਨੇ ਆ ਜਾਂਦਾ ਹੈ। ਬਲਕਾਰ ਆਉਂਦਾ ਹੈ ਤੇ ਦੇਖਦਾ ਹੈ ਕਿ ਮੁਰੀਦ ਅੱਜ ਉਸ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਬੈਂਚ 'ਤੇ ਬੈਠਾ ਸੀ। ਮੁਰੀਦ ਉਸ ਪਾਰਸਲ ਵੱਲ ਦੇਖ ਰਿਹਾ ਸੀ, ਜਿਸ ਨੂੰ ਉਹ ਅੱਜ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ। ਪਾਰਸਲ ਅੱਜ ਵੀ ਉਸੇ ਜਗ੍ਹਾ 'ਤੇ ਪਿਆ ਸੀ, ਨਾ ਖੋਲ੍ਹਿਆ ਤੇ ਨਾ ਹੀ ਛੇੜਿਆ ਹੋਇਆ। ਪਰ ਅੱਜ ਉਹ ਭਾਰਾ ਮਹਿਸੂਸ ਕਰ ਰਿਹਾ ਸੀ, ਵਜ਼ਨ ਵਿੱਚ ਨਹੀਂ, ਮੌਜੂਦਗੀ ਵਿੱਚ। "ਮੁਰੀਦ, ਸਭ ਠੀਕ ਹੈ?" ਬਲਕਾਰ ਪੁੱਛਦਾ ਹੈ ਅਤੇ ਆਪਣੇ ਕੈਬਨ ਵੱਲ ਚਲਿਆ ਜਾਂਦਾ ਹੈ ਤੇ ਆਪਣਾ ਟਿਫਨ, ਬਸਤਾ ਤੇ ਇੱਕ ਅਖ਼ਬਾਰ ਉਸ ਦੀ ਬਾਂਹ ਹੇਠਾਂ ਟੰਗਿਆ ਹੋਇਆ ਸੀ, ਉਹ ਰੱਖ ਕੇ ਵਾਪਸ ਆਉਂਦਾ ਹੈ। ਮੁਰੀਦ ਝਿਜਕਦਾ ਹੋਇਆ ਉਸ ਪਾਰਸਲ ਵੱਲ ਇਸ਼ਾਰਾ ਕਰਦਾ ਹੈ। "ਸਰ, ਉਹ ਪਾਰਸਲ ਜੋ ਕੱਲ੍ਹ ਬਿਨਾਂ ਕਿਸੇ ਵਾਪਸੀ ਪਤੇ ਅਤੇ ਬਾਰਕੋਡ 'ਤੇ ਆਇਆ ਸੀ, ਨਾ ਕੋਈ ਐਂਟਰੀ, ਨਾ ਹੀ ਕੋਈ ਸਟੈਂਪ। ਡਾਕੀਆ ਇਸ ਨੂੰ ਲੈ ਕੇ ਜਾਣ ਤੋਂ ਇਨਕਾਰ ਕਰ ਗਿਆ ਹੈ।" "ਪੋਸਟਮਾਸਟਰ।" ਬਲਕਾਰ ਨੇ ਪਾਰਸਲ ਵੱਲ ਨਿਗਾਹ ਮਾਰੀ। ਉਹ ਅੱਗੇ ਵਧਿਆ ਤੇ ਪਾਰਸਲ ਫੜ ਕੇ ਚੰਗੀ ਤਰ੍ਹਾਂ ਦੇਖਿਆ ਤੇ ਫਿਰ ਮੋੜ ਦਿੱਤਾ, ਜਿਵੇਂ ਉਹ ਕੁਝ ਵੀ ਨਹੀਂ ਸੀ। "ਐਡਰੈੱਸ ਹੈ, ਨਾਮ ਵੀ ਲਿਖਿਆ। ਕੀ ਫ਼ਰਕ ਪੈਂਦਾ ਜੇ ਵਾਪਸੀ ਪਤਾ ਨਹੀਂ ਹੈ ਦਿੱਤਾ ਜਾ ਸਕਦਾ ਹੈ? ਹੋ ਸਕਦਾ ਹੈ ਕਿਸੇ ਦਾ ਕੋਈ ਗੁਪਤ ਤੇ ਜ਼ਰੂਰੀ ਖ਼ਤ ਹੋਵੇ।" ਮੁਰੀਦ ਨੇ ਨੀਵੀਂ ਪਾਈ ਤੇ ਕਿਹਾ, "ਪਰ ਸਰ, ਸਿਸਟਮ ਵਿੱਚ ਕੋਈ ਐਂਟਰੀ ਨਹੀਂ ਹੈ ਤੇ ਇਹ ਸਾਡੇ ਕੰਮ ਦੀਆਂ ਸੇਧਾਂ ਦੇ ਉਲਟ ਹੈ।" ਬਲਕਾਰ ਮੁਰੀਦ ਵੱਲ ਝਾਕਦਾ ਹੈ। "ਤੂੰ ਡਾਕਖਾਨੇ ਵਿੱਚ ਕਲਰਕ ਬਣਿਆ ਜਾਂ ਕੋਈ ਪੁਲਸੀਆ? ਪੋਸਟਮਾਸਟਰ ਮੈਂ ਹਾਂ ਜਾਂ ਫਿਰ ਤੂੰ? ਕੋਈ ਇਨਸਾਨੀਅਤ ਵੀ ਹੁੰਦੀ ਹੈ ਬੰਦੇ 'ਚ, ਜਾਂ ਇੱਥੇ ਸਾਰੀ ਦੁਨੀਆ ਸਰਕਾਰੀ ਸੇਧਾਂ 'ਤੇ ਹੀ ਚੱਲ ਰਹੀ ਹੈ, ਜੋ ਅਸੀਂ ਇੰਨਾ ਸੋਚੀਏ?" ਮੁਰੀਦ ਨੇ ਇੱਕ ਪਲ ਉਸ ਵੱਲ ਦੇਖਿਆ। ਬਲਕਾਰ ਦੀਆਂ ਅੱਖਾਂ ਵਿੱਚ ਕੁਝ ਪੜ੍ਹਿਆ ਨਹੀਂ ਜਾ ਸਕਦਾ ਸੀ, ਕੁਝ ਵੱਖਰਾ ਲੱਗ ਰਿਹਾ ਸੀ। ਥੋੜ੍ਹਾ ਡਰਿਆ ਹੋਇਆ ਜਾਂ ਬਹੁਤ ਸਾਵਧਾਨ। ਮੁਰੀਦ ਨੇ ਹਲਕਾ ਜਿਹਾ ਸਿਰ ਹਾਂ ਵਿੱਚ ਹਿਲਾਇਆ ਤੇ ਆਪਣੀ ਕੁਰਸੀ 'ਤੇ ਬੈਠ ਕੇ ਆਪਣਾ ਕੰਮ ਕਰਨ ਲੱਗ ਪਿਆ। ਇਹ ਸਭ ਕਰਦਿਆਂ ਲਗਭਗ ਦੁਪਹਿਰ ਚੜ੍ਹ ਆਈ ਸੀ। ਸਮਾਂ 2 ਵਜੇ ਦੇ ਕਰੀਬ। ਬੁਕਿੰਗ ਹੋਣੀ ਬੰਦ ਹੋ ਗਈ ਸੀ। ਭਾਵ ਕੋਈ ਵੀ ਨਵਾਂ ਪਾਰਸਲ ਹੁਣ ਨਹੀਂ ਆਉਣਾ ਸੀ। ਉਹਨੇ ਪੋਸਟਮਾਸਟਰ ਨੂੰ ਦੱਸਿਆ, ਪਾਰਸਲ ਨੂੰ ਆਪਣੇ ਥੈਲੇ ਵਿੱਚ ਰੱਖਿਆ ਅਤੇ ਡਾਕਖਾਨੇ ਤੋਂ ਬਾਹਰ ਚਲਾ ਗਿਆ। ਕੱਲ੍ਹ ਦੇ ਮੀਂਹ ਤੋਂ ਬਾਅਦ ਅੱਜ ਇੱਕ ਸੁੱਕੀ ਅਤੇ ਚਿੱਟੀ ਦੁਪਹਿਰ ਸੀ। ਭੜਾਸ ਕਾਰਨ ਗਰਮੀ ਕਿਤੇ ਵੱਧ ਮਹਿਸੂਸ ਹੋ ਰਹੀ ਸੀ। ਉਹ ਆਪਣਾ ਸਕੂਟਰ ਕੱਢਦਾ ਹੈ ਤੇ ਤੰਗ ਗਲੀਆਂ ਵਿੱਚੋਂ ਲੰਘਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਹੈ। ਦਿਲਪ੍ਰੀਤ ਸਿੰਘ। ਉਹ ਕਦੇ ਵੀ ਉੱਥੇ ਨਹੀਂ ਗਿਆ ਸੀ। ਇਹ ਇੱਕ ਨਵਾਂ ਵਸ ਰਿਹਾ ਇਲਾਕਾ ਸੀ, ਜਿੱਥੇ ਬਹੁਤ ਘੱਟ ਲੋਕਾਂ ਦੀ ਰਿਹਾਇਸ਼ ਸੀ। ਪਰ ਇਹ ਸ਼ੇਰਪੁਰ ਦਾ ਉਹ ਹਿੱਸਾ ਸੀ ਜੋ ਕਿ ਇਲਾਕੇ ਦੀਆਂ ਸੁਰਖੀਆਂ ਵਿੱਚ ਬਣਿਆ ਰਹਿੰਦਾ ਸੀ। ਆਮ ਲੋਕ ਇਸ ਜਗ੍ਹਾ 'ਤੇ ਆਉਣ ਤੋਂ ਬਹੁਤ ਡਰਦੇ ਸੀ। ਇਸ ਦਾ ਕਾਰਨ ਕੋਈ ਭੂਤ-ਪ੍ਰੇਤ ਨਹੀਂ, ਨਸ਼ੇ ਦੇ ਤਸਕਰ ਤੇ ਨਸ਼ੇੜੀ ਸਨ।
ਭੁੱਲਰ ਇਲਾਕੇ ਵਿੱਚ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਸੀ। ਜਿਉਂ-ਜਿਉਂ ਮੁਰੀਦ ਘਰ ਦੇ ਪਤੇ ਵੱਲ ਅੱਗੇ ਵਧਦਾ ਗਿਆ, ਰਸਤੇ ਖਾਲੀ ਅਤੇ ਖੁੱਲ੍ਹੇ ਹੁੰਦੇ ਗਏ। ਭੁੱਲਰ ਐਵਨਿਊ ਵਿੱਚ ਬਹੁਤ ਘੱਟ ਵਸਦੇ ਘਰ ਸੀ। ਚਾਰ-ਚੁਫੇਰੇ ਉਜਾੜ ਅਤੇ ਖੰਡਰ ਘਰ ਦਿਸ ਰਹੇ ਸਨ, ਜਿਨ੍ਹਾਂ ਦੀ ਉਸਾਰੀ ਦਾ ਕੰਮ ਸ਼ਾਇਦ ਕਿਸੇ ਕਾਰਨ ਅੱਧ ਵਿੱਚ ਛੱਡ ਦਿੱਤਾ ਗਿਆ ਹੋਵੇਗਾ ਅਤੇ ਅੰਤ ਵਿੱਚ ਉਹ ਆਪਣੇ ਪਤੇ 'ਤੇ ਪਹੁੰਚਦਾ ਹੈ। ਦਿਲਪ੍ਰੀਤ ਸਿੰਘ, 21 ਭੁੱਲਰ, ਸ਼ੇਰਪੁਰ। ਕਾਲੇ-ਚਿੱਟੇ ਰੰਗ ਵਿੱਚ ਪੇਂਟ ਹੋਇਆ ਲੋਹੇ ਦਾ ਗੇਟ ਉਸ ਦੇ ਸਾਹਮਣੇ ਸੀ। ਗੇਟ ਬੰਦ ਸੀ। ਕੋਈ ਤਾਲਾ ਨਹੀਂ ਸੀ ਲੱਗਿਆ ਹੋਇਆ। ਪਰ ਇੰਜ ਸੁੰਨਸਾਨ ਰਾਹ 'ਤੇ ਵਸਿਆ ਇੱਕ ਮਕਾਨ ਦੇਖ ਕੁਝ ਇਸ ਤਰ੍ਹਾਂ ਡਰ ਮਹਿਸੂਸ ਹੋ ਰਿਹਾ ਸੀ, ਜੋ ਉਸ ਗੇਟ ਨੂੰ ਹੱਥ ਲਾਉਣ ਤੋਂ ਰੋਕਦਾ ਸੀ। ਹਰ ਬਾਰੀ 'ਤੇ ਪਰਦੇ ਲਟਕ ਰਹੇ ਸਨ, ਬਿਲਕੁਲ ਠੀਕ ਢੰਗ ਨਾਲ ਬਿਨਾਂ ਕੋਈ ਚੀਤ ਛੱਡੇ ਬਾਰੀਆਂ ਅੱਗੇ ਕੀਤੇ ਹੋਏ ਸਨ, ਜਿਵੇਂ ਇਹ ਮਕਾਨ ਆਪਣੇ ਅੰਦਰ ਦੀਆਂ ਗੱਲਾਂ ਨੂੰ ਬਾਹਰ ਦੀ ਲੋਅ ਤੋਂ ਬਚਾ ਰਿਹਾ ਹੋਵੇ। ਦੂਜੇ ਦਰਵਾਜ਼ੇ, ਇੱਕ ਲੱਕੜ ਦਾ, ਦੂਜਾ ਜਾਲੀ ਵਾਲਾ ਤੇ ਦੋਵੇਂ ਬੰਦ ਸਨ। ਘਰ ਬਿਲਕੁਲ ਸ਼ਾਂਤ ਸੀ ਜਾਂ ਕਹਿ ਸਕਦੇ ਹਾਂ ਸੁੰਨਸਾਨ ਸੀ। ਘਰ ਤੱਕ ਆਉਂਦੀ ਸੜਕ ਦਾ ਟੁਕੜਾ ਵੀ ਸੁੰਨ ਸੀ। ਨਾ ਕੋਈ ਆਵਾਜ਼ ਸੀ ਤੇ ਨਾ ਹੀ ਕੋਈ ਪਰਛਾਵਾਂ। ਨਾਲ ਕੰਧ 'ਤੇ ਲੱਗੀ ਹੋਈ ਨੰਬਰ ਪਲੇਟ 21 ਭੁੱਲਰ ਐਵਨਿਊ, ਸ਼ੇਰਪੁਰ ਹੌਲੀ ਜਿਹੀ ਤਿਰਛੀ ਹੋਈ ਪਈ ਸੀ, ਜਿਵੇਂ ਸਮੇਂ ਨੇ ਇਹਨੂੰ ਹਿਲਾ ਦਿੱਤਾ ਹੋਵੇ। ਮੁਰੀਦ ਪਾਰਸਲ ਹੱਥ ਵਿੱਚ ਲੈ ਕੇ ਖੜ੍ਹਾ ਰਹਿੰਦਾ ਹੈ। ਸਿਖਰ ਦੀ ਗਰਮ ਦੁਪਹਿਰ ਵਿੱਚ ਪਸੀਨੇ ਨਾਲ ਭਿੱਜਿਆ ਹੋਇਆ, ਲੰਬੇ ਸਾਹ ਲੈਂਦਾ ਹੋਇਆ, ਵਾਰ-ਵਾਰ ਗੇਟ ਖੜਕਾਉਂਦਾ ਹੋਇਆ ਘਰ ਦੇ ਬਾਹਰ ਕਿਸੇ ਨੂੰ ਉਡੀਕ ਰਿਹਾ ਸੀ, ਪਰ ਕੋਈ ਵੀ ਨਹੀਂ ਸੀ ਆਇਆ। ਹੋਰ ਉਡੀਕ ਨਾ ਕਰਦੇ ਹੋਏ ਉਸਨੇ ਖ਼ਤ ਨੂੰ ਹੌਲੀ-ਹੌਲੀ ਦਰਵਾਜ਼ੇ ਥੱਲਿਓਂ ਖਿਸਕਾ ਕੇ ਅੰਦਰ ਭੇਜਿਆ, ਧਿਆਨ ਨਾਲ, ਬਿਨਾਂ ਕਿਸੇ ਆਵਾਜ਼ ਦੇ। ਉਹ ਨਹੀਂ ਸੀ ਜਾਣਦਾ ਕਿ ਉਹ ਇੰਜ ਕਿਉਂ ਕਰ ਰਿਹਾ ਸੀ, ਸ਼ਾਇਦ ਮਾਹੌਲ ਨੂੰ ਮੁੱਖ ਰੱਖਦੇ ਹੋਏ ਜਾਂ ਕੋਈ ਡਰ ਮਹਿਸੂਸ ਕਰਦੇ ਹੋਏ। ਉਹ ਜਾਣ ਲਈ ਮੁੜਿਆ। ਜਿਵੇਂ ਹੀ ਉਹ ਆਪਣੇ ਸਕੂਟਰ ਕੋਲ ਆਉਂਦਾ ਹੈ ਤਾਂ ਇੱਕ ਤੇਜ਼ ਹਵਾ ਦਾ ਬੁੱਲਾ ਆਉਂਦਾ ਹੈ ਤੇ ਗੁਜ਼ਰ ਜਾਂਦਾ ਹੈ। ਉਸਨੇ ਪਿੱਛੇ ਮੁੜ ਕੇ ਦੇਖਿਆ, ਪਾਰਸਲ ਉੱਥੇ ਹੀ ਪਿਆ ਦਿਸ ਰਿਹਾ ਸੀ ਜਿੱਥੇ ਉਸਨੇ ਛੱਡਿਆ ਸੀ, ਪਰ ਥੋੜ੍ਹੇ ਸਮੇਂ ਲਈ ਉਸਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਸਨੇ ਖਿੜਕੀ ਪਿੱਛੇ ਲੱਗੇ ਪਰਦਿਆਂ 'ਚ ਕੋਈ ਹਲਚਲ ਹੁੰਦੀ ਦੇਖੀ ਹੋਵੇ। ਉਹ ਹਵਾ ਦੇ ਬੁੱਲੇ ਨੂੰ ਇਸ ਦਾ ਕਾਰਨ ਮੰਨ ਕੇ ਆਪਣੇ ਮਨ ਵਿੱਚ ਆਉਂਦੇ ਸਵਾਲ ਦੱਬ ਕੇ ਵਾਪਸ ਮੁੜ ਜਾਂਦਾ ਹੈ। ਪਰ ਇੱਕ ਨਵਾਂ ਸਵਾਲ ਜੋ ਉਸਦੇ ਮਨ ਵਿੱਚ ਉੱਠ ਖੜ੍ਹਦਾ ਹੈ, ਉਹ ਚੁੱਪ ਨਹੀਂ ਸੀ ਹੋ ਰਿਹਾ। ਉੱਥੇ ਕੌਣ ਰਹਿੰਦਾ ਹੈ ਤੇ ਉਹ ਬਾਹਰ ਕਿਉਂ ਨਹੀਂ ਆਇਆ?
ਮੁਰੀਦ ਇਹ ਸਭ ਗੱਲਾਂ ਆਪਣੇ ਆਪ ਨਾਲ ਕਰਦਾ ਹੋਇਆ ਆਪਣੇ ਘਰ ਪਰਤ ਜਾਂਦਾ ਹੈ। ਪਾਰਸਲ ਨੂੰ ਥਾਂ 'ਤੇ ਪਹੁੰਚਾ ਕੇ ਰੋਜ਼ਾਨਾ ਜ਼ਿੰਦਗੀ 'ਚ ਉਹ ਵਾਪਸ ਹੋ ਜਾਂਦਾ ਹੈ ਤੇ ਸਭ ਕੁਝ ਮੁੜ ਪਹਿਲਾਂ ਜਿਹਾ ਹੋ ਜਾਂਦਾ ਹੈ। ਉਹੀ ਗਰਮੀ, ਉਹੀ ਡਾਕਖਾਨਾ ਤੇ ਉਹੀ ਕੰਮ ਤੇ ਉਹੀ ਨਿਰਾਸ਼ਾ ਆਪਣੇ ਆਪ ਨਾਲ। ਇੱਕ ਚੀਜ਼ ਜੋ ਬਦਲੀ ਸੀ, ਉਹ ਸੀ ਮੁਰੀਦ ਨੂੰ ਰੋਜ਼ਾਨਾ ਆਉਣ ਵਾਲੇ ਖ਼ਿਆਲ। ਇੱਕ ਨਵੇਂ ਖ਼ਿਆਲ ਨੇ ਦਾਖ਼ਲ ਹੋ ਕੇ ਸਭ ਕੁਝ ਬਦਲ ਦਿੱਤਾ ਸੀ। ਉਹ ਪਾਰਸਲ ਭੇਜਣ ਤੋਂ ਬਾਅਦ ਦਿਨ ਨਹੀਂ ਸੀ ਭੁੱਲਿਆ। ਉਹ ਦਿਨ ਉਸਨੂੰ ਨਹੀਂ ਸੀ ਭੁੱਲ ਰਿਹਾ। ਉਹ ਵਾਰ-ਵਾਰ ਇਹੀ ਸੋਚਦਾ ਸੀ ਕਿ ਕਿਵੇਂ ਉਸਨੇ 5 ਮਿੰਟ ਉਡੀਕ ਵੀ ਕੀਤੀ, ਗੇਟ ਵੀ ਖੜਕਾਇਆ ਤੇ ਕੋਈ ਆਇਆ ਵੀ ਨਹੀਂ। ਵੈਸੇ ਤਾਂ ਇਹ ਸਭ ਇੱਥੇ ਹੀ ਮੁੱਕ ਜਾਣਾ ਚਾਹੀਦਾ ਸੀ, ਪਰ ਸ਼ਾਇਦ ਇਸ ਦਾ ਅੰਤ ਨਹੀਂ ਸੀ। ਧੰਨਵਾਦ।